ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Raja Warring ਦੀਆਂ ਵਧੀਆਂ ਮੁਸ਼ਕਲਾਂ, Raja Warring ਡਰਪੋਕ, Raja Warring ਮੈਦਾਨ ਛੱਡ ਕੇ ਭੱਜ ਜਾਂਦੇ ਨੇ। Raja Warring ਉਸ ਸਮੇਂ ਸਾਥ ਨਹੀਂ ਦਿੰਦੇ ਪਾਰਟੀ ਦੇ ਵੱਡੇ ਆਗੂਆਂ ਦਾ ਜਦੋਂ ਉਹਨਾਂ ਨੂੰ ਸਾਥ ਦੀ ਜ਼ਰੂਰਤ ਹੁੰਦੀ ਹੈ। ਤੇ ਹੁਣ ਅਸੀਂ ਕੀ ਕਰਨਾ? ਅਸੀਂ ਤਾਂ ਹੁਣ ਜੇਲ੍ਹ ਦੇ ਵਿੱਚੋਂ ਬਾਹਰ ਆ ਗਏ ਹਾਂ। ਸਾਨੂੰ ਤੇ ਹੁਣ congress party ਦੀ ਹਾਈ ਕਮਾਂਡ ਨੇ ਸਾਡੀ ਝੋਲੀ ਦੇ ਵਿੱਚ ਟਿਕਟ ਪਾ ਦਿੱਤੀ ਹੈ। Raja Warring ਤੇ ਨਿਸ਼ਾਨੀਆ ਸਵਾਲ ਖੜ੍ਹੇ ਕੀਤੇ ਗਏ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਸੀ ਕਿ Raja Warring ਨੂੰ congress party ਦੇ ਵੱਡੇ ਆਗੂ ਆਪਣਾ ਪ੍ਰਧਾਨ ਹੀ ਨਹੀਂ ਮੰਨਦੇ, ਨਾ ਇਹਨਾਂ ਦੀ ਗੱਲ ਮੰਨੀ ਜਾਂਦੀ ਹੈ। ਉਹਨਾਂ ਦੀ ਸਿੱਧੀ ਅਪਰੋਚ ਹੈ congress party ਦੀ ਹਾਈ ਕਮਾਂਡ ਦੇ ਨਾਲ। ਉਹ ਹੋਇਆ ਵੀ, ਕਿਉਂਕਿ Raja Warring ਨੇ ਆਪਣੀ ਧਰਮ ਪਤਨੀ ਦਾ ਨਾਂ ਰੈਫਰ ਕੀਤਾ ਹੋਇਆ ਸੀ ਹਲਕਾ ਲੁਧਿਆਣਾ ਵੈਸਟ ਤੋਂ ਕਿ ਮੇਰੀ ਧਰਮ ਪਤਨੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ, ਕਿਉਂਕਿ ਸਾਂਸਦ ਨੇ, ਕਹਿ ਸਕਦੇ ਨੇ ਪ੍ਰਧਾਨ ਨੇ। ਲੇਕਿਨ ਇੱਧਰ Bharat Bhushan Ashu ਨੇ ਇੱਕ ਇੰਟਰਵਿਊ ਦੇ ਵਿੱਚ ਬੜੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ Raja Warring ਨੂੰ ਪਤਾ ਨਹੀਂ ਕਿ ਮੇਰੀਆਂ ਡਿਊਟੀਆਂ ਕਿਹੜੀਆਂ ਨੇ, ਮੇਰੀਆਂ ਸੇਵਾਵਾਂ ਕਿਹੜੀਆਂ ਨੇ। ਉਹਨਾਂ ਨੇ ਕਿਹਾ ਕਿ ਮੇਰੇ ਘਰ ਦੇ ਵਿੱਚੋਂ ਬੇਰੰਗ ਹੋ ਕੇ ਮੁੜੇ, ਮੈਂ ਉਹਨਾਂ ਨੂੰ ਮਿਲਿਆ ਨਹੀਂ। ਇਸ ਦਾ ਕਾਰਨ ਵੀ ਤਾਂ ਪਤਾ ਕਰਨਾ ਚਾਹੀਦਾ ਹੈ। ਜਦੋਂ ਮੈਨੂੰ ਲੋੜ ਸੀ ਉਦੋਂ ਮੈਦਾਨ ਛੱਡ ਕੇ ਭੱਜ ਗਿਆ Raja Warring, ਜਾ ਕੇ ਬਹਿ ਗਿਆ ਮੁਕਤਸਰ ਤੇ ਮੈਂ ਜੇਲ੍ਹ ਦੇ ਵਿੱਚ ਗਿਆ। ਕੀ ਮਗਰ ਪੈਰਵਾਈ ਕਰਨੀ ਨਹੀਂ ਬਣਦੀ ਸੀ? Raja Warring ਸਾਡੇ ਪਾਰਟੀ ਦੇ ਪ੍ਰਧਾਨ ਨੇ। Raja Warring ਨੂੰ ਮੇਰੇ ਵੱਲੋਂ ਕੋਈ ਇਨਵੀਟੇਸ਼ਨ ਨਹੀਂ ਹੈ ਕਿ ਉਹ ਆ ਕੇ ਮੇਰੇ ਚੋਣ ਪ੍ਰਚਾਰ ਦੇ ਵਿੱਚ ਚੋਣ ਪ੍ਰਚਾਰ ਕਰੇ, ਮੇਰੇ ਲਈ ਵੋਟਾਂ ਮੰਗੇ ਹਲਕਾ ਲੁਧਿਆਣਾ ਪੱਛਮੀ ਤੋਂ। ਇਹ ਬੜੀ ਵੱਡੀ ਗੱਲ ਕਹਿ ਦਿੱਤੀ ਹੈ Bharat Bhushan Ashu ਨੇ। Bharat Bhushan Ashu ਨੇ ਕਿਹਾ, ਮੈਂ ਖਾਮੋਸ਼ ਹਾਂ। ਜਿਹੜੀਆਂ ਡਿਊਟੀਆਂ Raja Warring ਨੂੰ ਕਰਨੀਆਂ ਚਾਹੀਦੀਆਂ ਹਨ, ਉਹ ਡਿਊਟੀਆਂ ਤੋਂ ਭੱਜਦੇ ਆ, ਉਹਨਾਂ ਡਿਊਟੀਆਂ ਨੂੰ ਨਜ਼ਰ ਅੰਦਾਜ਼ ਕਰ ਦਿੰਦੇ ਆ। ਇਸ ਕਰਕੇ ਫਿਰ ਮੇਰਾ Raja Warring ਦੇ ਨਾਲ ਲੈਣਾ ਦੇਣਾ ਕੀ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ Raja Warring ਨੂੰ ਮੂੰਹ ਦੀ ਖਾਣੀ ਪਈ। Raja Warring ਜਦੋਂ ਗਏ, ਹਾਲਾਂਕਿ ਪਾਰਟੀ ਪ੍ਰਧਾਨ ਨੇ, ਸਾਂਸਦ ਨੇ ਹਲਕਾ ਲੁਧਿਆਣਾ ਦੇ, ਲੇਕਿਨ ਬੇਰੰਗ ਮੁੜੇ। ਫਿਰ ਕਿਆਸ ਲਗਾਈਆਂ ਜਾਣ ਲੱਗ ਪਈਆਂ ਕਿ Bharat Bhushan Ashu ਅਤੇ Raja Warring ਦੇ ਆਪਸੀ ਮਤਭੇਦ ਨੇ, ਆਪਸੀ ਵਿਚਾਰਧਾਰਾ ਇਹਨਾਂ ਦੀ ਨਹੀਂ ਮਿਲਦੀ। ਇਸ ਕਰਕੇ ਹੁਣ Bharat Bhushan Ashu ਨੇ ਖੁੱਲ੍ਹ ਕੇ ਕਹਿ ਦਿੱਤਾ ਹੈ ਕਿ Raja Warring ਦੀ ਸਾਨੂੰ ਕੋਈ ਲੋੜ ਨਹੀਂ। ਮੇਰੇ ਨਾਲ congress party ਦੇ ਹੋਰ ਵੱਡੇ ਆਗੂ ਨੇ, ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਨੇ ਕਹਿ ਦਿੱਤਾ ਕਿ ਮੈਨੂੰ ਤਾਂ ਇੱਕ ਇੱਥੇ ਕਮਰਾ ਲੈ ਦਿਓ ਕਿ ਜਿੰਨੀ ਦੇਰ ਤੱਕ ਤੁਸੀਂ ਚੋਣ ਨਹੀਂ ਜਿੱਤਦੇ, ਓਨੀ ਦੇਰ ਤੱਕ ਮੈਂ ਤੁਹਾਡੇ ਹੱਕ ਵਿੱਚ ਚੋਣ ਪ੍ਰਚਾਰ ਕਰਾਂਗਾ। ਇਹ ਗੱਲ ਕਹੀ ਹੈ ਚਰਨਜੀਤ ਸਿੰਘ ਚੰਨੀ ਨੇ।
ਤੇ ਫਿਰ ਡਰ ਕਿਹੜੀ ਗੱਲ ਦਾ? Raja Warring ਨਹੀਂ ਹੋਣਗੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਕਿਹਾ ਕਿ ਪਾਰਟੀ ਦੇ ਹੋਰ ਬੜੇ ਵੱਡੇ ਆਗੂ ਨੇ ਜਿਹੜੇ ਦਿਨ ਪਰ ਰਾਤ ਮੇਰੇ ਨਾਲ ਖੜ੍ਹੇ ਨੇ, ਖੜ੍ਹੇ ਸੀ, ਖੜ੍ਹੇ ਹਨ ਅਤੇ ਖੜ੍ਹੇ ਰਹਿਣਗੇ, ਲੇਕਿਨ Raja Warring ਮੈਨੂੰ ਨਹੀਂ ਚਾਹੀਦੀ ਕਿਉਂਕਿ ਉਹ ਮੈਦਾਨ ਛੱਡ ਕੇ ਭੱਜਣ ਵਾਲਿਆਂ ਵਿੱਚੋਂ ਹਨ। ਧੰਨਵਾਦ।